ਆਹ ਆਹ
ਓਹ ਪਾਪਾ, ਕੀ ਤੁਹਾਨੂੰ ਸੱਟ ਲੱਗੀ ਹੈ? ਤੁਹਾਨੂੰ ਆਪਣਾ ਧਿਆਨ ਰੱਖਣਾ ਚਾਹੀਦਾ ਹੈ।
ਹਾਂ
ਮੈਂ ਤੁਹਾਨੂੰ ਕਿੰਨੀ ਵਾਰ ਇਸ ਬਾਰੇ ਧਿਆਨ ਰੱਖਣ ਲਈ ਕਿਹਾ ਹੈ। ਤੁਹਾਨੂੰ ਪਤਾ ਹੈ ਨਾ ਕਿ ਤੁਹਾਨੂੰ ਸ਼ੂਗਰ ਹੈ, ਹੈ ਨਾ?
ਹਾਂ
ਕੀ ਤੁਸੀਂ ਆਪਣੀਆਂ ਦਵਾਈਆਂ ਨਿਯਮਿਤ ਤੌਰ 'ਤੇ ਲੈ ਰਹੇ ਹੋ?
ਹਾਂ
ਨਹੀਂ ਤਾਂ ਸ਼ੂਗਰ ਕੰਟਰੋਲ ਨਾ ਹੋਣ ਕਰਕੇ ਇੱਕ ਛੋਟਾ ਜਿਹਾ ਜ਼ਖ਼ਮ ਵੀ ਠੀਕ ਨਹੀਂ ਹੁੰਦਾ। ਬੈਠੋ, ਆਰਾਮ ਨਾਲ। ਆਹ!
ਆਹ ਆਹ।
ਉਫ਼, ਸ਼ੁਕਰ ਹੈ ਕਿ ਕੋਈ ਜ਼ਖ਼ਮ ਨਹੀਂ ਹੈ। ਮੈਨੂੰ ਪਤਾ ਹੈ ਕੀ ਤੁਸੀਂ ਇਹਨਾਂ ਦਿਨਾਂ ਵਿੱਚ ਮੇਰੇ ਬਾਹਰ ਹੋਣ ਕਰਕੇ ਆਪਣੇ ਪੈਰਾਂ ਦੀ ਦੇਖਭਾਲ ਨਹੀਂ ਕੀਤੀ।
ਪਰ ਪੁੱਤਰ, ਮੈਂ ਆਪਣੇ ਪੈਰਾਂ ਦਾ ਪੂਰਾ ਖਿਆਲ ਰੱਖਦਾ ਹਾਂ। ਬਿਨਾਂ ਨਾਗੇ ਹਰ ਰੋਜ਼ ਮੈਂ ਫੋਰ ਸੀ ਨਿਯਮ ਦਾ ਪਾਲਨ ਵੀ ਕਰਦਾ ਹਾਂ।
ਠੀਕ ਹੈ, ਫਿਰ ਤੁਸੀਂ ਮੈਨੂੰ ਦੱਸੋ ਕਿ ਫੋਰ ਸੀ ਕੀ ਹੁੰਦੇ ਹਨ?
ਹਾਂ, check, clean, clip.
Check, clean, clip ਅਤੇ ਕੇਅਰ ਫੋਰ ਸੀ ਹਨ।
ਹਾਂ।
ਪਹਿਲਾਂ ਚੈੱਕ ਯਾਨੀ ਜਾਂਚ ਕਰੋ, ਹਰ ਰੋਜ਼ ਬਿਨਾਂ ਭੁੱਲੇ। ਇੱਕ ਸ਼ੀਸ਼ੇ ਦੀ ਮਦਦ ਨਾਲ ਪੈਰਾਂ ਵਿੱਚ ਕਿਸੇ ਵੀ ਕੱਟ, ਲਾਲੀ, ਸੋਜ, ਮੱਸੇ, ਮੋਹਕੇ, ਛਾਲੇ, ਚਮੜੀ ਜਾਂ ਨਹੁੰਆਂ ਵਿੱਚ ਕਿਸੇ ਹੋਰ ਤਬਦੀਲੀ ਦੀ ਜਾਂਚ ਕਰੋ। ਫਿਰ ਕਲੀਨ, ਸਾਫ਼ ਰੱਖੋ। ਤੁਹਾਨੂੰ ਕੋਸੇ ਪਾਣੀ ਵਿੱਚ ਸਾਬਣ ਦੀ ਵਰਤੋਂ ਨਾਲ ਪੈਰਾਂ ਨੂੰ ਹੌਲੀ-ਹੌਲੀ ਸਾਫ਼ ਕਰਨਾ ਚਾਹੀਦਾ ਹੈ। ਕਦੇ ਵੀ ਗਰਮ ਪਾਣੀ ਦੀ ਵਰਤੋਂ ਨਾ ਕਰੋ। ਪੈਰਾਂ ਨੂੰ ਸੁੱਕਾ ਰੱਖੋ। ਫਿਰ ਕਲਿੱਪ, ਕੱਟੋ, ਸਿਰਫ਼ ਨਹੁੰ। ਨਹੁੰ ਕੱਟਣ ਲਈ ਹਮੇਸ਼ਾ ਨੇਲ ਕਟਰ ਦੀ ਵਰਤੋਂ ਕਰੋ। ਪੈਰਾਂ ਦੇ ਨਹੁੰ ਧਿਆਨ ਨਾਲ ਕੱਟੋ। ਧਿਆਨ ਰੱਖੋ, ਇਸ ਦੀ ਚਮੜੀ ਦੇ ਬਹੁਤ ਨੇੜੇ ਨਾ ਕੱਟੋ। ਬਲੇਡ, ਕੈਂਚੀ ਜਾਂ ਚਾਕੂ ਦੀ ਵਰਤੋਂ ਨਾ ਕਰੋ। ਅਤੇ ਫਿਰ ਕੇਅਰ, ਮੋਇਸਚਰਾਈਜ਼ ਕਰੋ। ਆਪਣੇ ਪੈਰਾਂ ਨੂੰ ਤੇਲ, ਪੈਟਰੋਲੀਅਮ ਜੈਲੀ ਜਾਂ ਲੋਸ਼ਨ ਨਾਲ ਮੋਇਸਚਰਾਈਜ਼ ਕਰੋ ਜਾਂ ਨਮੀ ਦਿਓ। ਜ਼ਿਆਦਾ ਧਿਆਨ ਰੱਖੋ। ਰਸਾਇਣ, ਬਲੇਡਾਂ ਦੀ ਵਰਤੋਂ ਨਾਲ ਮੱਸੇ ਜਾਂ ਕਾਲਸ ਖੁਦ ਨਾ ਕੱਢੋ। ਛਾਲੇ ਨਾ ਫਟਣ ਦਿਓ। ਜੇਕਰ ਤੁਸੀਂ ਜ਼ਿਆਦਾ ਦੇਰ ਤੱਕ ਬੈਠੇ ਹੋ ਤਾਂ ਖੂਨ ਦੇ ਪ੍ਰਵਾਹ ਨੂੰ ਠੀਕ ਕਰਨ ਲਈ ਆਪਣੇ ਪੈਰਾਂ ਨੂੰ ਉੱਪਰ ਰੱਖੋ ਅਤੇ ਆਪਣੇ ਪੈਰਾਂ ਦੀਆਂ ਉਂਗਲੀਆਂ ਨੂੰ ਹਿਲਾਓ। ਪਾਪਾ, ਤੁਸੀਂ ਘਰ ਵਿੱਚ ਆਪਣੀ ਚੱਪਲ ਪਾਉਣੀ ਭੁੱਲ ਗਏ। ਹਰ ਸਮੇਂ ਆਰਾਮਦਾਇਕ ਚੱਪਲ ਪਾਉਣਾ ਜਾਂ ਜੁਰਾਬਾਂ ਨਾਲ ਬੂਟ ਪਾਉਣਾ ਤੁਹਾਡੇ ਲਈ ਚੰਗਾ ਹੈ। ਇਹ ਹੈ ਘਰ ਵਾਲੀ ਚੱਪਲ ਅਤੇ ਇਹ ਹੈ ਬਾਹਰ ਵਾਲੀ ਚੱਪਲ, ਜਿਹੜੀ ਤੁਹਾਡੇ ਲਈ ਇੱਕਦਮ ਠੀਕ ਹੈ। ਇਸ ਦੇ ਪੱਟੇ ਨੂੰ ਤੁਸੀਂ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਹੋ। ਤਲਾ ਵੀ ਮੋਟਾ ਏ ਅਤੇ ਅੰਦਰ ਦੀ ਸਤਹ ਵੀ ਨਰਮ ਏ। ਵੈਸੇ ਵੀ ਸਾਡੇ ਕੋਲ ਘਰੇ ਅਤੇ ਬਾਹਰ ਪਾਉਣ ਦੀ ਚੱਪਲ ਅਲੱਗ-ਅਲੱਗ ਹੈ, ਤਾਂ ਤੁਹਾਨੂੰ ਸਾਫ਼-ਸਫ਼ਾਈ ਦੀ ਚਿੰਤਾ ਬਿਲਕੁਲ ਵੀ ਨਹੀਂ ਕਰਨੀ ਪਵੇਗੀ।
ਪਿੰਕੀ ਪੁੱਤਰ, ਤੂੰ ਚਿੰਤਾ ਨਾ ਕਰ, ਮੈਂ ਆਪਣੇ ਪੈਰਾਂ ਦਾ ਪੂਰਾ ਖਿਆਲ ਰੱਖਾਂਗਾ। ਮੈਂ ਵਾਅਦਾ ਕਰਦਾ ਹਾਂ, ਪ੍ਰੋਮਿਸ।
ਮੇਰੀ ਦੇਖਭਾਲ ਕਰਨ ਵਾਸਤੇ ਮੈਂ ਆਪਣੀ ਧੀ ਪਿੰਕੀ ਦਾ ਜਿੰਨਾ ਵੀ ਧੰਨਵਾਦ ਕਰਾਂ, ਉਨਾ ਹੀ ਘੱਟ ਹੈ। ਜੇ ਮੈਂ ਆਪਣੇ ਪੈਰਾਂ ਦੀ ਦੇਖਭਾਲ ਨਹੀਂ ਕਰਦਾ ਤਾਂ ਮੈਨੂੰ ਡਾਇਬੀਟਿਕ ਫੁੱਟ ਹੋ ਜਾਂਦਾ, ਜਿਹਦੀ ਵਜ੍ਹਾ ਕਰਕੇ ਬੁਖਾਰ, ਜ਼ਖਮ ਦਾ ਠੀਕ ਨਾ ਹੋਣਾ ਅਤੇ ਇੱਥੇ ਤੱਕ ਕਿ ਪੈਰਾਂ ਵਿੱਚ ਦਰਦਨਾਕ ਵਿਕਾਰ ਵੀ ਹੋ ਸਕਦਾ ਹੈ। ਮੇਰੇ ਦੋਸਤ ਨੂੰ ਡਾਇਬੀਟਿਕ ਫੁੱਟ ਸੀ। ਉਸਨੇ ਆਪਣੇ ਪੈਰਾਂ ਦੀ ਦੇਖਭਾਲ ਠੀਕ ਤਰ੍ਹਾਂ ਨਹੀਂ ਕੀਤੀ। ਇਸ ਵਜ੍ਹਾ ਕਰਕੇ ਸੰਕਰਮਣ ਫੈਲ ਗਿਆ ਅਤੇ ਉਸ ਦੀ ਜਾਨ ਬਚਾਉਣ ਲਈ ਡਾਕਟਰ ਨੇ ਉਸ ਦੀ ਲੱਤ ਕੱਟ ਦਿੱਤੀ। ਗੱਲ ਉਸ ਸਥਿਤੀ ਤੱਕ ਨਾ ਪਹੁੰਚੇ, ਇਸ ਕਰਕੇ ਫੋਰ ਸੀ ਦਾ ਪਾਲਣਾ ਕਰੋ। ਸ਼ੂਗਰ ਦੇ ਪੱਧਰ ਨੂੰ ਕਾਬੂ ਵਿੱਚ ਰੱਖਣ ਲਈ ਸਹੀ ਖੁਰਾਕ ਅਤੇ ਕਸਰਤ ਕਰੋ। ਤੰਬਾਕੂ ਅਤੇ ਸ਼ਰਾਬ ਦਾ ਸੇਵਨ ਨਾ ਕਰੋ। ਜੇ ਤੁਹਾਡੇ ਪੈਰਾਂ ਨੂੰ ਪਹਿਲਾਂ ਵੀ ਇਹ ਸਮੱਸਿਆ ਹੋਈ ਹੈ ਤਾਂ ਹਰ ਤਿੰਨ ਮਹੀਨਿਆਂ ਵਿੱਚ ਇੱਕ ਵਾਰ ਜਾਂਚ ਕਰਾਓ ਅਤੇ ਤੁਹਾਡੇ ਪੈਰਾਂ ਨੂੰ ਇਹ ਸਮੱਸਿਆ ਨਾ ਵੀ ਹੋਵੇ ਤਾਂ ਵੀ ਸਾਲ ਵਿੱਚ ਇੱਕ ਵਾਰੀ ਸ਼ੂਗਰ ਅਤੇ ਪੈਰਾਂ ਦੀ ਜਾਂਚ ਜ਼ਰੂਰ ਕਰਾਓ। ਸ਼ੂਗਰ ਦੀ ਜਾਂਚ ਆਸ਼ਾ ਜਾਂ ਸਰਕਾਰੀ ਹਸਪਤਾਲ ਵਿੱਚ ਮੁਫਤ ਵਿੱਚ ਕੀਤੀ ਜਾਂਦੀ ਹੈ। ਯਾਦ ਰੱਖੋ, ਇਲਾਜ ਤੋਂ ਬਿਹਤਰ ਹੈ ਬਚਾਓ। ਜੇਕਰ ਐਸਾ ਕੋਈ ਘਾਅ ਹੈ ਜਿਹੜਾ ਪੰਜ ਛੇ ਦਿਨਾਂ ਵਿੱਚ ਠੀਕ ਨਹੀਂ ਹੋ ਰਿਹਾ ਜਾਂ ਇਹਨਾਂ ਵਿੱਚੋਂ ਕੋਈ ਵੀ ਲੱਛਣ ਜਾਂ ਚੇਤਾਵਨੀ ਸੰਕੇਤ ਦਿਖਾਈ ਦਿੰਦੇ ਨੇ, ਜਿਸ ਤਰ੍ਹਾਂ ਚਮੜੀ ਦੇ ਰੰਗ ਦਾ ਬਦਲਣਾ, ਬੁਖਾਰ ਆਣਾ, ਦਰਦ ਵਧਣਾ, ਪੀਕ ਜਾਂ ਬਦਬੂ ਆਣਾ, ਤਾਂ ਬਿਨਾਂ ਦੇਰੀ ਕੀਤੇ ਨਜ਼ਦੀਕੀ ਸਿਹਤ ਕੇਂਦਰ ਜਾਂ ਹਸਪਤਾਲ ਵਿੱਚ ਜਾਓ।